ਇਹ ਇੱਕ ਸਾਡੇ ਐਸਐਚਓ ਤ੍ਰਿਪੜੀ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਬੜੀ ਵੱਡੀ ਵਧੀਆ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਸਾਹਿਬ ਦੇ ਜਿਵੇਂ ਨਿਰਦੇਸ਼ ਨੇ, ਉਸ ਮੁਤਾਬਕ ਸਾਡੇ ਐਸਪੀ ਸਿਟੀ ਸਾਹਿਬ ਉਹਨਾਂ ਦੇ ਨਿਰਦੇਸ਼ ਨੇ, ਉਹਨਾਂ ਨੇ ਐਫਆਈਆਰ ਨੰਬਰ 41 ਦਰਜ ਕੀਤਾ ਕੱਲ੍ਹ 23/2/24 ਨੂੰ ਅਸਲਾ ਐਕਟ ਦੇ ਤਹਿਤ, ਤੇ ਉਹਦੇ 'ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਤੇ 6 ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਆ 32 ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ 32 ਬੋਰ ਦਾ ਰਿਵਾਲਵਰ ਆ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਕਾਰਤੂਸ ਨੇ। ਤੇ ਜਿਹੜਾ ਬੰਦਾ ਅਸੀਂ ਫੜਿਆ, ਇਹਦਾ ਨਾਮ ਹੈਗਾ ਕੈਫ ਸ਼ਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ੍ਹ ਸੀਕਰੇਟ ਇਨਫੋਰਮੇਸ਼ਨ ਤੇ ਸਾਡੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ ਤੇ ਇਹਨੂੰ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ ਝੋਲਾ ਸੀਗਾ, ਜਦੋਂ ਉਹ ਵਜ਼ਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉੱਤੇ ਮੁਕੱਦਮਾ ਦਰਜ ਸੀ?
ਹਾਂ, ਇੱਥੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਫਆਈਆਰ ਨੰਬਰ 10 ਰੋਪੜ 'ਚ ਦਰਜ ਹੈ, ਉਹਦੇ 'ਚ ਪੀਓ ਹੈ।
ਇਹ ਕਾਰਨ
ਸਰ, ਇਹ ਹਥਿਆਰ
ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀ?
ਇਹ ਕੀ ਹਥਿਆਰ ਕਿੱਥੋਂ ਦੀ ਲਿਆ ਗਿਆ?
ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਅਜੇ ਕਰ ਰਹੇ ਨੇ ਐਸਐਚਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ ਮੁਕੱਦਮੇ 'ਚ ਪੀਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਹੈ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ ਆਇਆ।
ਸਰ, ਇਹ ਗੈਂਗਸਟਰ ਨਾਲ ਸੰਪਰਕ ਹੈ ਸਰ?
ਇਹ ਅਜੇ ਪਾਰਟ ਨਹੀਂ, ਅਜੇ ਨਹੀਂ ਕੁਛ ਨਹੀਂ ਪਤਾ ਲੱਗਿਆ, ਬਟ ਜੇ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿੱਥੇ।
ਇਹ ਸਰ ਕਿੰਨੇ ਬੰਦੇ ਆ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।
ਇਹ ਹਥਿਆਰ ਲੈ ਕੇ ਆਇਆ ਸੀ ਪਹਿਲੀ?
ਇਹ ਫੜੇ ਕਿੱਥੋਂ ਸਰ?
ਇਹ ਪਿੰਡ ਰੌਂਗਲਾ ਦੀ ਨਹਿਰ ਤੇ ਪਟੜੀ ਆ, ਉੱਥੋਂ ਫੜਿਆ।
ਕੋਈ ਵਜ੍ਹਾ ਸਰ, ਕਿਉਂ ਲੈ ਕੇ ਆਏ? ਘੁੰਮਣ ਪਈ ਸੀ ਜਾਂ ਕਿਉਂ ਲਿਆ?
ਉਹ ਨਹੀਂ, ਅਜੇ ਕਰ ਰਹੇ ਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਇਹ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਮਲੇਰਕੋਟਲੇ ਦਾ,
ਹਥਿਆਰ ਕਿਸ ਟਾਈਪ ਦੇ ਸੀ, ਮਤਲਬ ਕੋਈ ਦੇਸੀ ਹੈ ਜਾਂ ਕੋਈ ਕੰਪਨੀ ਦੀ ਬ੍ਰਾਂਡ?
ਦੇਸੀ ਦੇ ਇੰਡੀਆ, ਮਤਲਬ ਵੀ ਇੰਡੀਆ ਮੇਡ ਹੋਣੀ ਕਹਿੰਦੇ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਵੀ ਮਾਮਲੇ ਦਰਜ ਨੇ, ਮਤਲਬ ਹਥਿਆਰ ਸਪਲਾਈ ਕਰਨ ਦਾ ਕੰਮ ਕਰਦਾ ਸੀ ਬਾਕੀ ਬੰਦਾ?
ਹਾਂ, ਜਿਹੜਾ ਪਹਿਲਾਂ ਜਿਹੜਾ ਇੱਥੇ ਪਰਚਾ ਦਰਜ ਹੈ, ਉਹ ਵੀ ਹਥਿਆਰਾਂ ਦਾ ਹੀ ਹੈ। ਇਹ ਦੇਖੋ, ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ, ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਆ, ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਝ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ, ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ ਇਹ।
ਲੱਗਦਾ ਜਲਦੀ ਹੱਥ ਲੱਗ ਗਿਆ।
ਸਰ, ਇਹ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ ਜੀ।
ਕੋਈ ਵਾਰਦਾਤ ਵੀ ਕਰ ਸਕਦਾ ਸੀਗਾ ਕੋਈ?
ਹਾਂ, ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਸੇ ਜਾਣਕਾਰੀ ਚ ਹੈ ਇਕੱਲਾ ਸੀ ਕਿ ਇਹਦੇ ਹੋਰ ਵੀ ਕੋਈ ਸਾਥੀ ਹੈ ਇਹਦੇ?
ਅਜੇ ਤੱਕ ਤਾਂ ਇਕੱਲਾ ਹੀ ਹੈ।
ਤੇ ਕਿੰਨੀ ਉਮਰ ਦਾ ਤੇ ਇਹਦੇ ਹੁਣ ਤੱਕ ਕਿੰਨੇ ਕੇਸ ਜਿਹੜੇ ਟ੍ਰੇਸ ਹੋਏ ਨੇ ਇਹਦੇ?
ਤਲਾਸ਼ੀ ਤਲਾ
ਇਹਦੇ ਟ੍ਰੇਸ ਸਾਡੇ ਕੋਲ ਤਾਂ ਇੱਕ ਹੀ ਹੈ, ਇਹਦੀ ਉਮਰ 30 ਕੁ ਸਾਲ ਦੀ ਹੈ, ਇਹਦੇ ਆਸ-ਪਾਸ ਦੀ ਹੈ।
ਕੋਈ ਸਟਿੰਗ ਆਪਰੇਸ਼ਨ ਕੀਤਾ ਗਿਆ? ਕਿਵੇਂ ਇਹਨਾਂ ਨੂੰ ਕਾਬੂ ਕੀਤਾ? ਕੋਈ ਇਤਲਾਹ ਮਿਲੀ ਸੀ?
ਸੀਕ੍ਰੇਟ ਇਨਫੋਰਮੇਸ਼ਨ ਸੀ ਐਸਐਚਓ ਸਾਹਿਬ ਕੋਲ।
ਤੇ ਪੈਦਲ ਸੀਗਾ ਵਿਅਕਤੀ ਜੀ?
ਪੈਦਲ ਸੀਗਾ।
ਪਰਿਵਾਰਕ ਕੀ ਪਿਛੋਕੜ ਜੀ?
ਇਹ ਅਜੇ ਕਰ ਰਹੇ ਪੁੱਛਗਿੱਛ।
ਠੀਕ ਹੈ।
ਰਿਮਾਂਡ ਲੈ ਲਿਆ ਕਿ?